ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਤੇ ਇੱਕ ਅਜਿਹੀ ਵੀਡੀਓ ਲੈ ਕੇ ਆਏ ਹਾਂ, ਜੇਕਰ ਤੁਸੀਂ ਇਹ ਉਪਾਅ ਕਰਨ ਦੇ ਨਾਲ ਨਾਲ ਇਹ ਦੋ ਚੀਜ਼ਾਂ ਤੁਸੀਂ ਲਿਆ ਕੇ ਘਰ ਦੇ ਵਿੱਚ ਰੱਖ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਤੇ ਪੈਸੇ ਦੀ ਕਮੀ ਨਹੀਂ ਆਵੇਗੀ। ਸੱਤ ਪੀੜ੍ਹੀਆਂ ਤੁਹਾਡੀਆਂ ਬੈਠ ਕੇ ਖਾਣਗੀਆਂ, ਸੱਤ ਪੀੜ੍ਹੀਆਂ ਤੱਕ ਕਦੇ ਵੀ ਤੁਹਾਨੂੰ ਕਰਜ਼ੇ ਵਰਗੀ ਸਮੱਸਿਆ ਨਹੀਂ ਆਵੇਗੀ। ਤੁਹਾਡੇ ਘਰ ਦੇ ਵਿੱਚ ਬਰਕਤ ਰਹੇਗੀ, ਮਾਤਾ ਲਕਸ਼ਮੀ ਜੀ ਦਾ ਵਾਸ ਰਹੇਗਾ। ਤੇ ਜਿਹੜੇ ਲੋਕ ਕਹਿੰਦੇ ਆ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ ਜਾਂ ਪੈਸਾ ਰੁਕਦਾ ਨਹੀਂ, ਇਸ ਤਰ੍ਹਾਂ ਦੀ ਪ੍ਰੋਬਲਮ ਹੀ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਣਾ ਵੀ ਸ਼ੁਰੂ ਹੋ ਜਾਵੇਗਾ ਤੇ ਪੈਸਾ ਰੁਕਣਾ ਵੀ ਸ਼ੁਰੂ ਹੋ ਜਾਵੇਗਾ। ਸਿਰਫ ਤੁਸੀਂ ਆਪਣੇ ਘਰ ਦੇ ਵਿੱਚ ਇਹ ਦੋ ਚੀਜ਼ਾਂ ਲਿਆ ਕੇ ਰੱਖਣੀਆਂ ਨੇ ਤੇ ਛੋਟਾ ਜਿਹਾ ਤੁਸੀਂ ਉਪਾਅ ਕਰਨਾ ਹੈ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਅਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖਣੀਆਂ ਨੇ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ ਜਿਸ ਦਾ ਨਾਮ ਸੀ ਲਕਸ਼ਮੀ ਚੰਦ। ਤੇ ਉਸ ਨੂੰ ਇੱਕ ਦਿਨ ਰਾਤ ਨੂੰ ਸੁੱਤੇ ਪਏ ਸੁਪਨਾ ਆਉਂਦਾ ਤੇ ਸੁਪਨੇ ਦੇ ਵਿੱਚ ਉਸ ਨੂੰ ਲਕਸ਼ਮੀ ਦਿਖਾਈ ਦਿੰਦੀ। ਲਕਸ਼ਮੀ ਨੇ ਦਰਸ਼ਨ ਦੇ ਕੇ ਸੇਠ ਨੂੰ ਇਹ ਕਹਿਣਾ ਸ਼ੁਰੂ ਕੀਤਾ ਕਿ ਸੇਠ, ਜਿੰਨੇ ਵੀ ਤੇਰੇ ਪੁੰਨ ਸੀ ਉਹ ਹੁਣ ਖਤਮ ਹੋ ਚੁੱਕੇ ਨੇ ਤੇ ਜਿਸ ਕਰਕੇ ਹੁਣ ਮੈਂ ਤੇਰੇ ਘਰ ਦੇ ਵਿੱਚੋਂ ਜਾ ਰਹੀ ਹਾਂ ਤੇ ਮੇਰੇ ਜਾਣ ਦੇ ਸਮੇਂ ਜੇਕਰ ਤੂੰ ਮੇਰੇ ਤੋਂ ਕੋਈ ਵਰਦਾਨ ਮੰਗਣਾ ਚਾਹੁੰਦਾ ਹੈ ਤਾਂ ਉਹ ਤੂੰ ਮੰਗ ਸਕਦਾ ਹੈ। ਤੇ ਇਸ ਤਰੀਕੇ ਦੇ ਨਾਲ ਲਕਸ਼ਮੀ ਨੇ ਸੇਠ ਨੂੰ ਕਿਹਾ ਕਿ ਜਿਹੜਾ ਵੀ ਤੂੰ ਵਰਦਾਨ ਮੰਗਣਾ ਹੈ ਨਾ, ਵਰਦਾਨ ਮੰਗਣ ਦੇ ਸਮੇਂ ਤੂੰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਉਹ ਲਕਸ਼ਮੀ ਤੋਂ ਇਲਾਵਾ, ਲਕਸ਼ਮੀ ਨੂੰ ਛੱਡ ਕੇ ਜੋ ਵੀ ਤੂੰ ਮੰਗਣਾ ਚਾਹੁੰਦਾ ਹੈ ਨਾ, ਤੂੰ ਉਹ ਮੰਗਣਾ ਹੈ। ਇਹ ਸੇਠ ਨੇ ਲਕਸ਼ਮੀ ਦੀ ਗੱਲ ਸੁਣ ਕੇ ਕਿਹਾ ਵੀ ਠੀਕ ਹੈ ਜੀ, ਕੱਲ੍ਹ ਨੂੰ ਦੁਬਾਰਾ ਤੁਸੀਂ ਮੇਰੇ ਸੁਪਨੇ ਦੇ ਵਿੱਚ ਆਉਣਾ ਤੇ ਫਿਰ ਮੈਂ ਜੋ ਵੀ ਵਰਦਾਨ ਮੰਗਣਾ ਹੈ ਤੁਹਾਨੂੰ ਮੈਂ ਦੱਸ ਦਿਆਂਗਾ।
ਇਸੇ ਤਰ੍ਹਾਂ ਸੇਠ ਨੇ ਲਕਸ਼ਮੀ ਨੂੰ ਕਿਹਾ ਕਿ ਜਿਹੜੇ ਮੇਰੇ ਬੱਚੇ ਨੇ, ਮੈਂ ਉਹਨਾਂ ਦੇ ਨਾਲ ਆਪਣੀ ਸਲਾਹ ਮਸ਼ਵਰਾ ਕਰ ਲਵਾਂ, ਫਿਰ ਮੈਂ ਤੁਹਾਨੂੰ ਦੱਸ ਦੇਵਾਂਗਾ, ਤੁਸੀਂ ਕੱਲ੍ਹ ਦੁਬਾਰਾ ਮੇਰੇ ਸੁਪਨੇ ਦੇ ਵਿੱਚ ਆਉਣਾ। ਤੇ ਇਸੇ ਤਰ੍ਹਾਂ ਜਦੋਂ ਸਵੇਰ ਹੁੰਦੀ ਹੈ ਤਾਂ ਸੇਠ ਆਪਣੇ ਸਾਰੇ ਨੂੰਹਾਂ ਪੁੱਤਾਂ ਨੂੰ ਆਪਣੇ ਕੋਲ ਬੁਲਾ ਲੈਂਦਾ ਹੈ ਤੇ ਉਹ ਪੁੱਛਦਾ ਹੈ ਕਿ ਲਕਸ਼ਮੀ ਆਪਣੇ ਘਰ ਤੋਂ ਜਾਣ ਵਾਲੀ ਹੈ ਤੇ ਉਸ ਨੇ ਮੈਨੂੰ ਸੁਪਨੇ ਦੇ ਵਿੱਚ ਵਰਦਾਨ ਮੰਗਣ ਨੂੰ ਕਿਹਾ ਹੈ ਤੇ ਆਪਾਂ ਕੀ ਵਰਦਾਨ ਉਸ ਤੋਂ ਮੰਗੀਏ। ਤਾਂ ਉਸ ਸੇਠ ਦੀ ਵੱਡੀ ਨੂੰਹ ਕਹਿਣ ਲੱਗਦੀ ਏ ਕਿ ਜੇਕਰ ਲਕਸ਼ਮੀ ਜਾ ਹੀ ਰਹੀ ਏ ਤਾਂ ਉਸ ਨੂੰ ਤੁਸੀਂ ਕਹੋ ਕਿ ਸਾਡੀਆਂ ਸਾਰੀਆਂ ਅਲਮਾਰੀਆਂ ਸੋਨੇ ਤੇ ਪੈਸੇ ਦੇ ਨਾਲ ਭਰ ਜਾਵੇ ਸਾਡੇ ਘਰ ਦੇ ਵਿੱਚ, ਤਾਂ ਜੋ ਪੈਸਾ ਮੁੱਕੇ ਨਾ। ਇਹ ਗੱਲ ਸੁਣ ਕੇ ਉਹ ਸੇਠ ਦੀ ਛੋਟੀ ਨੂੰਹ ਬੋਲਣ ਲੱਗੀ ਕਿ ਜੇਕਰ ਸਾਡੇ ਘਰ ਤੋਂ ਲਕਸ਼ਮੀ ਜਾ ਹੀ ਰਹੀ ਏ ਤਾਂ ਇਸ ਤਰ੍ਹਾਂ ਸੋਨਾ ਪੈਸਾ 'ਚ ਵਰਦਾਨ ਮੰਗਣਾ ਸਾਡੇ ਲਈ ਉਚਿਤ ਨਹੀਂ ਹੈ, ਕਿਉਂਕਿ ਛੋਟੀ ਨੂੰਹ ਦਾ ਇਹ ਕਹਿਣਾ ਸੀ ਕਿ ਜੇਕਰ ਸਾਡੇ ਘਰ ਦੇ ਵਿੱਚੋਂ ਲਕਸ਼ਮੀ ਜਾਣ ਹੀ ਵਾਲੀ ਏ ਤਾਂ ਸਾਡੇ ਲਈ ਇਹ ਸਭ ਚੀਜ਼ਾਂ ਬਾਅਦ ਦੇ ਵਿੱਚ ਪੱਥਰ ਦੇ ਸਮਾਨ ਹੀ ਹੋ ਜਾਣਗੀਆਂ, ਜਿਸ ਕਰਕੇ ਸਾਨੂੰ ਇਹ ਚੀਜ਼ ਬਿਲਕੁਲ ਵੀ ਨਹੀਂ ਮੰਗਣੀ ਚਾਹੀਦੀ। ਤੇ ਉਸ ਨੂੰਹ ਨੇ ਕਿਹਾ, ਮੈਂ ਤਾਂ ਇਹੀ ਕਹਿੰਦੀ ਆ। ਛੋਟੀ ਨੂੰਹ ਦਾ ਇਹੀ ਕਹਿਣਾ ਸੀ ਕਿ ਜੇਕਰ ਤੁਸੀਂ ਵਰਦਾਨ ਕੁਝ ਮੰਗਣਾ ਹੀ ਆ ਤਾਂ ਲਕਸ਼ਮੀ ਤੋਂ ਇਹ ਮੰਗੋ ਕਿ ਜਿੰਨੇ ਵੀ ਸਾਡੇ ਜੇਕਰ ਕੋਈ ਦੁਸ਼ਮਣ ਹੈਗੇ ਨੇ, ਉਹ ਸਾਡਾ ਕੁਝ ਵੀ ਵਿਗਾੜ ਨਾ ਪਾਉਣ, ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਣ, ਵੀ ਜੇਕਰ ਤੁਸੀਂ ਮੰਗਣਾ ਹੈ ਨਾ ਤੇ ਇਹੀ ਚੀਜ਼ ਤੁਸੀਂ ਮੰਗੋ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਛੋਟੀ ਨੂੰਹ ਸੀ ਸੇਠ ਦੀ, ਉਹ ਬਹੁਤ ਹੀ ਜ਼ਿਆਦਾ ਵੱਡੇ ਘਰ ਦੀ ਸੀ। ਕਹਿਣ ਦਾ ਭਾਵ ਕਿ ਜਿਵੇਂ ਕਿ ਪੈਸੇ ਦੇ ਵਿੱਚ ਅਮੀਰ ਵੱਡਾ ਘਰ ਹੋਣਾ, ਉਸ ਤਰ੍ਹਾਂ ਨਹੀਂ ਸੀ, ਜਿਵੇਂ ਕਿ ਉਹਨਾਂ ਦੇ ਫੈਮਿਲੀ ਮੈਂਬਰ ਦੇ ਵਿੱਚ ਪਰਮਾਤਮਾ ਦਾ ਨਾਮ ਬਹੁਤ ਜ਼ਿਆਦਾ ਲਿਆ ਜਾਂਦਾ ਸੀ। ਇਸ ਕੰਡੀਸ਼ਨ ਦੇ ਵਿੱਚ ਉਹ ਬਹੁਤ ਜ਼ਿਆਦਾ ਵੱਡੇ ਪਰਿਵਾਰ ਦੇ ਵਿੱਚੋਂ ਸੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਪਰਮਾਤਮਾ ਦਾ ਨਾਮ ਲਿਆ ਜਾਂਦਾ ਸੀ, ਕੀਰਤਨ ਕੀਤਾ ਜਾਂਦਾ ਸੀ, ਗੁਰਬਾਣੀ ਦਾ ਜਾਪ ਕੀਤਾ ਜਾਂਦਾ ਸੀ। ਕਹਿਣ ਦਾ ਭਾਵ ਹੈ ਕਿ ਜਿਸ ਘਰ ਦੇ ਵਿੱਚ 24 ਘੰਟੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਸੀ ਨਾ, ਤੇ ਉਹ ਉਸ ਘਰ ਦੀ ਹੀ ਬੇਟੀ ਸੀ। ਹੈ ਤਾਂ ਉਹ ਬੱਚੀ ਗਰੀਬ ਘਰ ਦੀ ਸੀ, ਪਰ ਜਿਸ ਘਰ ਦੇ ਵਿੱਚ ਪਰਮਾਤਮਾ ਦਾ ਇੰਨਾ ਜ਼ਿਆਦਾ ਨਾਮ ਜਪਿਆ ਜਾਂਦਾ ਸੀ, ਉਸ ਰੂਪ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਵੱਡੇ ਘਰ ਦੀ ਸੀ। ਇਸੇ ਤਰ੍ਹਾਂ ਉਸ ਨੂੰਹ ਨੇ ਆਪਣੇ ਸਹੁਰੇ ਸੇਠ ਨੂੰ ਕਿਹਾ ਕਿ ਨਾ ਤਾਂ ਆਪਾਂ ਨੇ ਵਰਦਾਨ ਦੇ ਵਿੱਚ ਕੋਈ ਗਹਿਣੇ, ਸੋਨੇ ਜਾਂ ਪੈਸਾ ਮੰਗਣਾ ਹੈ ਤੇ ਨਾ ਹੀ ਅਸੀਂ ਲਕਸ਼ਮੀ ਜੀ ਨੂੰ ਇਸ ਤਰੀਕੇ ਦੇ ਨਾਲ ਕਹਿਣਾ ਹੈ ਕਿ ਜਿੰਨੇ ਵੀ ਸਾਡੇ ਦੁਸ਼ਮਣ ਨੇ ਉਹ ਸਾਰੇ ਦੂਰ ਹੋ ਜਾਣ। ਅਸੀਂ ਇਹ ਸਭ ਚੀਜ਼ਾਂ ਨਹੀਂ ਮੰਗਣੀਆਂ, ਜੇਕਰ ਮੰਗਣਾ ਹੈ ਤੇ ਪਰਮਾਤਮਾ ਦਾ ਨਾਮ ਹੀ ਮੰਗਣਾ। ਇਹ ਸੁਣ ਕੇ ਉਸਦੇ ਸਹੁਰੇ ਸਾਹਿਬ ਨੇ ਕਿਹਾ ਕਿ ਠੀਕ ਹੈ।
ਤੇ ਇਸ ਤਰੀਕੇ ਦੇ ਨਾਲ ਹੁਣ ਤਿੰਨਾਂ ਨੂੰਹਾਂ ਤੋਂ ਪੁੱਛਣ ਤੋਂ ਬਾਅਦ ਜਦੋਂ ਰਾਤ ਹੋ ਜਾਂਦੀ ਹੈ, ਰਾਤ ਦੇ ਸਮੇਂ ਸੁਪਨੇ ਦੇ ਵਿੱਚ ਸੇਠ ਦੇ ਜਦੋਂ ਲਕਸ਼ਮੀ ਆਉਂਦੀ ਹੈ ਤਾਂ ਉਸ ਨੂੰ ਸੇਠ ਕਹਿੰਦਾ ਏ ਕਿ ਸਾਨੂੰ ਇਹ ਚੀਜ਼ ਚਾਹੀਦੀ, ਸਾਨੂੰ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਤੇ ਸਾਨੂੰ ਸਾਡੇ ਪਰਿਵਾਰ ਦੇ ਵਿੱਚ ਏਕਤਾ ਚਾਹੀਦੀ ਹੈ। ਅਸੀਂ ਹਮੇਸ਼ਾ ਮਿਲ ਜੁਲ ਕੇ ਰਹੀਏ ਤੇ ਤੁਸੀਂ ਸਾਡੇ ਘਰ ਦੇ ਵਿੱਚ ਇਹ ਵੀ ਵਰਦਾਨ ਦੇ ਕੇ ਜਾਓ ਕਿ ਅਸੀਂ ਹਮੇਸ਼ਾ ਪਰਮਾਤਮਾ ਦਾ ਨਾਮ ਜਪਦੇ ਰਹੀਏ, ਪਰਮਾਤਮਾ ਪਰਮੇਸ਼ਰ ਤੇ ਸਾਡੀ ਪੂਰਨ ਸ਼ਰਧਾ ਤੇ ਵਿਸ਼ਵਾਸ ਬਣਿਆ ਰਹੇ ਤੇ ਜਿਸ ਕਰਕੇ ਅਸੀਂ ਕਦੇ ਵੀ ਉਹਨਾਂ ਦਾ ਭਗਤੀ ਤੇ ਸਿਮਰਨ ਅਸੀਂ ਨਾ ਛੱਡੀਏ। ਜਦੋਂ ਸੇਠ ਨੇ ਇਹ ਗੱਲ ਲਕਸ਼ਮੀ ਨੂੰ ਕਹੀ ਤਾਂ ਲਕਸ਼ਮੀ ਅੱਗੋਂ ਹੱਸਣ ਲੱਗੀ ਤੇ ਉਹ ਕਹਿਣ ਲੱਗੀ ਕਿ ਜਿਸ ਘਰ ਦੇ ਵਿੱਚ ਏਕਤਾ ਰਹੇਗੀ, ਜਿਸ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਜਪਿਆ ਜਾਏਗਾ, ਉਸ ਘਰ ਦੇ ਵਿੱਚ ਕਦੇ ਵੀ ਦੁੱਖ ਤਕਲੀਫ ਨਹੀਂ ਆਉਂਦਾ, ਉਸ ਘਰ ਦੇ ਵਿੱਚ ਤਾਂ ਹਮੇਸ਼ਾ ਸੁੱਖ ਸ਼ਾਂਤੀ ਹੀ ਰਹੇਗੀ। ਸੁੱਖ ਸ਼ਾਂਤੀ ਮਤਲਬ ਇੱਕਦਮ ਤੁਹਾਡੇ ਘਰ ਦੇ ਵਿੱਚ ਪੋਜ਼ੀਟਿਵਿਟੀ ਰਹੇਗੀ। ਇਸੇ ਤਰ੍ਹਾਂ ਜਿਹੜੇ ਘਰ ਦੇ ਵਿੱਚ ਪਰਮਾਤਮਾ ਦਾ, ਰੱਬ ਦਾ ਨਾਮ ਲਿਆ ਜਾਏਗਾ, ਉਸ ਘਰ ਦੇ ਵਿੱਚ ਤਾਂ ਪਰਮਾਤਮਾ ਆਪ ਖੁਦ ਆ ਕੇ ਵਾਸ ਕਰਦਾ ਹੈ ਤੇ ਪਰਮਾਤਮਾ ਉਸ ਘਰ ਦੇ ਵਿੱਚ ਰਹਿੰਦਾ ਹੀ ਰਹਿੰਦਾ ਹੈ। ਤੇ ਜਿਸ ਘਰ ਦੇ ਵਿੱਚ ਪਰਮਾਤਮਾ ਰਹੇਗਾ, ਉਸ ਘਰ ਦੇ ਵਿੱਚ ਮੈਂ ਤਾਂ ਆਵਾਂਗੀ ਹੀ ਨਾ ਆਵਾਂਗੀ, ਉਸ ਘਰ ਦੇ ਵਿੱਚੋਂ ਮੈਂ ਕਦੇ ਜਾ ਹੀ ਨਹੀਂ ਸਕਦੀ। ਇਸ ਤਰ੍ਹਾਂ ਉਹ ਲਕਸ਼ਮੀ ਸੇਠ ਨੂੰ ਕਹਿਣ ਲੱਗਦੀ ਹੈ। ਇਸ ਕਰਕੇ ਲਕਸ਼ਮੀ ਸੇਠ ਜੀ ਨੂੰ ਕਹਿਣ ਲੱਗੀ ਕਿ ਤੁਸੀਂ ਬਹੁਤ ਹੀ ਵਧੀਆ ਵਰਦਾਨ ਸੋਚ ਸਮਝ ਕੇ ਮੰਗਿਆ ਹੈ ਕਿ ਘਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਰਹੇ ਤੇ ਸਾਰਾ ਪਰਿਵਾਰ ਏ ਜਿਹੜਾ ਏਕਤਾ ਦੇ ਵਿੱਚ ਰਹੇ ਤੇ ਹਮੇਸ਼ਾ ਪਰਮਾਤਮਾ ਦੇ ਨਾਲ ਜੁੜਿਆ ਰਹੇ। ਇਸੇ ਤਰੀਕੇ ਦੇ ਨਾਲ ਜਿਹੜਾ ਪਰਿਵਾਰ ਹਮੇਸ਼ਾ ਪਰਮਾਤਮਾ ਦਾ ਸਿਮਰਨ ਕਰਦਾ ਰਹੇਗਾ, ਪਰਮਾਤਮਾ ਦੇ ਨਾਲ ਜੁੜਿਆ ਰਹੇਗਾ, ਮੈਂ ਹਮੇਸ਼ਾ ਉਸ ਘਰ ਦੇ ਵਿੱਚ ਰਹਾਂਗੀ ਤੇ ਉਸ ਘਰ ਦੇ ਵਿੱਚ ਮੈਂ ਹਮੇਸ਼ਾ ਰਹਿ ਕੇ ਇਹੋ ਜਿਹੀਆਂ ਬਰਕਤਾਂ ਪਾਵਾਂਗੀ ਕਿ ਉਸ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵੇਗੀ। ਇਸ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੋਵੇ ਤੇ ਸਾਰੇ ਮਿਲ ਜੁਲ ਕੇ ਰਹਿੰਦੇ ਹੋਣ। ਤੇ ਲਕਸ਼ਮੀ ਜੀ ਨੇ ਕਿਹਾ ਕਿ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਲਕਸ਼ਮੀ ਤੋਂ ਇਲਾਵਾ ਹੋਰ ਕੋਈ ਵਰਦਾਨ ਮੰਗਣਾ, ਤਾਂ ਤੁਸੀਂ ਆਪਣੀ ਬਹੁਤ ਹੀ ਜ਼ਿਆਦਾ ਸਮਝਦਾਰੀ ਦੇ ਨਾਲ ਇਹ ਵਰਦਾਨ ਮੰਗਿਆ ਹੈ। ਇਹ ਸਾਡੇ ਘਰ ਦੇ ਵਿੱਚ ਦੋ ਚੀਜ਼ਾਂ ਹਮੇਸ਼ਾ ਦੇ ਲਈ ਰਹਿਣ ਤੇ ਜਿਹੜੇ ਘਰ ਦੇ ਵਿੱਚ ਇਹ ਦੋ ਚੀਜ਼ਾਂ ਰਹਿਣਗੀਆਂ
ਤੇ ਮੈਂ ਉਸ ਘਰ ਦੇ ਵਿੱਚ 7 ਜਨਮਾਂ ਤੱਕ ਰਹਿੰਦੀ ਹਾਂ, 7 ਪੀੜ੍ਹੀਆਂ ਤੱਕ ਮੈਂ ਉਸ ਘਰ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਆਪਣਾ ਵਾਸ ਕਰ ਲੈਂਦੀ ਹਾਂ।
ਇਸੇ ਤਰ੍ਹਾਂ ਸਾਨੂੰ ਇਸ ਕਹਾਣੀ ਤੋਂ ਹਮੇਸ਼ਾ ਲਈ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਰਹੇ, ਤਾਂ ਅਸੀਂ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖਣ ਦੇ ਲਈ ਸਾਨੂੰ ਹਮੇਸ਼ਾ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਪਰਮਾਤਮਾ ਦੇ ਨਾਲ ਜੁੜੇ ਰਹਿਣਾ ਚਾਹੀਦਾ। ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਹਮੇਸ਼ਾ ਲਈ ਜਪਦੇ ਰਹਿਣਾ ਚਾਹੀਦਾ। ਤੁਹਾਨੂੰ ਪਾਠ ਪੂਜਾ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਹੁੰਦਾ ਕੀ ਹੈ ਕਿ ਜੇਕਰ ਸਾਡੇ ਕੋਲ ਭਾਵੇਂ ਜ਼ਿੰਦਗੀ ਦੇ ਵਿੱਚ ਕਿੰਨੀ ਮਰਜ਼ੀ ਧਨ ਦੌਲਤ ਹੋ ਜਾਵੇ, ਪਰ ਜੇਕਰ ਸਾਡੇ ਕੋਲ ਇਹ ਦੋ ਚੀਜ਼ਾਂ ਨਹੀਂ ਨਾ ਹੁੰਦੀਆਂ ਤੇ ਅਸੀਂ ਅਭਾਗੇ ਹੀ ਮੰਨੇ ਜਾਂਦੇ ਹਾਂ। ਕਹਿਣ ਦਾ ਭਾਵ ਕਿ ਅਸੀਂ ਭਾਗਾਂ ਵਾਲੇ ਨਹੀਂ ਅਖਵਾਉਂਦੇ, ਕਿਉਂਕਿ ਇਹ ਦੋ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਪਰਿਵਾਰ ਲਈ ਤੇ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਜਿਸ ਦੇ ਕੋਲ ਇਹ ਦੋ ਚੀਜ਼ਾਂ ਨਹੀਂ ਨਾ ਹੁੰਦੀਆਂ, ਉਹ ਸਭ ਤੋਂ ਵੱਡਾ ਬਦਕਿਸਮਤੀ ਇਨਸਾਨ ਹੀ ਮੰਨਿਆ ਜਾਂਦਾ ਹੈ, ਜਿਸ ਦੇ ਕੋਲ ਇਹ ਦੋ ਚੀਜ਼ਾਂ ਨਹੀਂ ਹੁੰਦੀਆਂ। ਕਹਿਣ ਦਾ ਭਾਵ ਕਿ ਜਿਸ ਇਨਸਾਨ ਦੇ ਪਰਿਵਾਰ ਦੇ ਵਿੱਚ ਨਾ ਤਾਂ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ ਤੇ ਨਾ ਉਸ ਪਰਿਵਾਰ ਦੇ ਵਿੱਚ ਏਕਤਾ ਹੁੰਦੀ ਹੈ। ਜਿਸ ਨੇ ਕਦੇ ਪਰਮਾਤਮਾ ਦੀ ਸੰਗਤ ਹੀ ਨਹੀਂ ਕੀਤੀ, ਉਹ ਸਭ ਤੋਂ ਵੱਡਾ ਅੱਜ ਦੇ ਟਾਈਮ ਦੇ ਵਿੱਚ ਬਦਕਿਸਮਤੀ ਹੁੰਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਵੀ ਇਹ ਨਿਯਮ ਬਣਾ ਲਓ ਕਿ ਇਹ ਦੋ ਚੀਜ਼ਾਂ ਅਸੀਂ ਆਪਣੇ ਘਰ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਹੀ ਰੱਖਣੀਆਂ ਨੇ, ਕਿਉਂਕਿ ਆਪਾਂ ਜੇਕਰ ਚਾਹੀਏ ਤਾਂ ਆਪਣੇ ਘਰ ਦੇ ਵਿੱਚ ਮਿਲ ਜੁਲ ਕੇ ਰਹਿ ਸਕਦੇ ਹਾਂ, ਆਪਣੇ ਗੁੱਸੇ ਤੇ ਕੰਟਰੋਲ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਅਸੀਂ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖ ਸਕਦੇ ਹਾਂ। ਤੇ ਇਹ ਦੋ ਗੱਲਾਂ ਨੂੰ ਅਸੀਂ ਹਮੇਸ਼ਾ ਯਾਦ ਰੱਖਣਾ। ਜੇਕਰ ਅਸੀਂ ਇਹ ਦੋ ਗੱਲਾਂ ਨੂੰ ਯਾਦ ਕਰਕੇ ਆਪਣੇ ਘਰ ਦੇ ਵਿੱਚ ਰੱਖ ਲੈਂਦੇ ਹਾਂ ਨਾ, ਤਾਂ ਕਦੇ ਵੀ 7 ਪੀੜ੍ਹੀਆਂ ਤੱਕ ਸਾਡੇ ਘਰ ਦੇ ਵਿੱਚ ਧਨ ਦੌਲਤ ਤੇ ਪੈਸੇ ਦੀ ਕਮੀ ਨਹੀਂ ਆਵੇਗੀ। 7 ਪੀੜ੍ਹੀਆਂ ਤੱਕ ਸਾਡੇ ਘਰ ਦੇ ਵਿੱਚ ਬਰਕਤ ਹੀ ਬਰਕਤ ਬਣੀ ਰਹੇਗੀ ਤੇ ਮਾਤਾ ਲਕਸ਼ਮੀ ਜੀ ਦਾ ਵਾਸ ਬਣਿਆ ਰਹੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟੀ ਜਿਹੀ ਜਾਣਕਾਰੀ ਤੇ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ।